PunjabiLinesTV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਕੈਨੇਡਾ ਵਿੱਚ ਪੰਜਾਬੀ ਨੌਜਵਾਨ ਨਾਲ ਵਰਤਿਆ ਭਾਣਾ, ਪੰਜਾਬੀ ਨੌਜਵਾਨ ਜਸ਼ਨਪ੍ਰੀਤ ਸਿੰਘ ਦੀ ਹੋਈ ਮੌਤ। ਅਮਰੀਕਾ ਵਿੱਚ ਇੱਕ ਭਾਰਤੀ ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ। ਕੰਮ ਤੋਂ ਪਰਤ ਰਹੀ ਪੰਜਾਬਣ ਨਾਲ ਮਹਿਲਾ ਲੁਟੇਰਾ ਗਰੋਹ ਵੱਲੋਂ ਕੁੱਟਮਾਰ, ਬੈਂਕ ਕਾਰਡ, ਨਕਦੀ ਅਤੇ ਹੋਰ ਦਸਤਾਵੇਜ਼ ਤੇ ਸਮਾਨ ਖੋਹ ਕੇ ਭੱਜੀਆਂ। ਪੁਲਿਸ ਵੱਲੋਂ ਗਰੋਹ ਦੀ ਨਾਬਾਲਗ ਮੈਂਬਰ ਗ੍ਰਿਫਤਾਰ, ਬਾਕੀਆਂ ਦੀ ਭਾਲ ਜਾਰੀ। ਟੋਰਾਂਟੋ ਏਅਰਪੋਰਟ ਤੇ ਵਿਨੀਪੈਗ ਦੀ ਇੱਕ ਮੁਸਲਿਮ ਔਰਤ ਨੂੰ ਹਿਜਾਬ ਉਤਾਰਨ ਲਈ ਕੀਤਾ ਗਿਆ ਮਜਬੂਰ। ਕਾਜ਼ੀ ਅਮੀਨ ਫਲੇਅਰ ਏਅਰਲਾਈਨਸ ਦਾ ਚੜ੍ਹਨ ਲੱਗੀ ਸੀ ਜਹਾਜ਼। ਕੈਨੇਡਾ ਦੇ ਬੀ.ਸੀ. ਵਿੱਚ ਓਵਰਡੋਜ਼ ਕਾਰਨ ਅਪ੍ਰੈਲ ਮਹੀਨੇ ਦੌਰਾਨ 165 ਜਣਿਆਂ ਨੇ ਗਵਾਈ ਜਾਨ। ਫਰਵਰੀ ਦੌਰਾਨ 132 ਜਣੇ ਦੀ ਜਾਨ ਗਈ ਤੇ ਮਾਰਚ ਦੌਰਾਨ 143 ਜਣਿਆਂ ਨੇ ਤੋੜਿਆ ਸੀ ਦਮ। ਕੈਨੇਡਾ ਵਿੱਚ ਅਣਹੋਣੀ ਦੀ ਹਨੇਰੀ ਇੰਨੀ ਤੇਜ਼ ਵਗੀ ਕਿ ਦੋ ਪੰਜਾਬੀ ਪਰਿਵਾਰਾਂ ਦੇ ਦੀਵੇ ਸਦਾ ਲਈ ਬੁਝ ਗਏ, ਜਦਕਿ ਅਮਰੀਕਾ ਵਿੱਚ ਇੱਕ ਭਾਰਤੀ ਪਰਿਵਾਰ ਉੱਤੇ ਦੁੱਖਾਂ ਦਾ ਹੜ੍ਹ ਟੁੱਟ ਪਿਆ। ਬੀਸੀ ਦੇ ਕ੍ਰੈਨਬਰੂਕ ਸ਼ਹਿਰ ਨਾਲ ਸੰਬੰਧਿਤ ਅਰਸ਼ਦੀਪ ਸਿੰਘ ਨੇ ਦੱਸਿਆ ਕਿ ਉਸ ਦਾ ਛੋਟਾ ਭਰਾ ਜਸ਼ਨਪ੍ਰੀਤ ਸਿੰਘ ਅਚਨਚੇਤ ਅਕਾਲ ਚਲਾਣਾ ਕਰ ਗਿਆ, ਜਿਸ ਦੀ ਦੇਹ ਪੰਜਾਬ ਭੇਜਣ ਲਈ ਗੋਫੰਡਮੀ ਪੇਜ ਸਥਾਪਿਤ ਕੀਤਾ ਗਿਆ। ਜਸ਼ਨਪ੍ਰੀਤ ਸਟੱਡੀ ਵੀਜ਼ਾ ਤੇ ਕੈਨੇਡਾ ਪੁੱਜਾ ਅਤੇ ਖੁਸ਼ਹਾਲ ਜ਼ਿੰਦਗੀ ਦੇ ਸੁਪਨੇ ਪੂਰੇ ਕਰਨ ਵਿੱਚ ਰੁੱਝ ਗਿਆ, ਪਰ ਹਾਲਾਤ ਕਦੋਂ ਬਦਲ ਗਏ ਪਤਾ ਹੀ ਨਹੀਂ ਲੱਗਾ। ਜਸ਼ਨਪ੍ਰੀਤ ਦੇ ਮਾਪੇ ਆਖਰੀ ਵਾਰ ਉਸ ਦਾ ਚਿਹਰਾ ਦੇਖਣਾ ਚਾਹੁੰਦੇ ਨੇ, ਜਿਸ ਦੇ ਮੱਦੇਨਜ਼ਰ ਭਾਈਚਾਰੇ ਨੂੰ ਆਰਥਿਕ ਸਹਾਇਤਾ ਦੀ ਅਪੀਲ ਕੀਤੀ ਗਈ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੁਝ ਦਿਨ ਪਹਿਲਾਂ ਮਲੇਰਕੋਟਲਾ ਜ਼ਿਲ੍ਹੇ ਦੇ ਪਿੰਡ ਬੀੜ ahmedabad ਨਾਲ ਸੰਬੰਧਿਤ ਹਰਮਨਜੋਤ ਸਿੰਘ ਗਰੇਵਾਲ ਨੇ ਕੈਨੇਡਾ ਦੀ ਸਖਤ ਜ਼ਿੰਦਗੀ ਤੋਂ ਤੰਗ ਆ ਕੇ ਖੁਦਕੁਸ਼ੀ ਕਰ ਲਈ। ਹਰਮਨਜੋਤ ਸਿੰਘ 2.5 ਸਾਲ ਦਾ ਸੀ ਜਦੋਂ ਉਸ ਦੇ ਮਾਪੇ ਦੁਨੀਆ ਛੱਡ ਗਏ। ਨਾਨਕੇ ਪਰਿਵਾਰ ਨੇ ਉਸ ਦੀ ਬਿਹਤਰ ਭਵਿੱਖ ਲਈ ਕੈਨੇਡਾ ਭੇਜਿਆ, ਪਰ ਪੜ੍ਹਾਈ ਦਾ ਬੋਝ ਅਤੇ ਪੱਕੇ ਹੋਣ ਦੀਆਂ ਚਿੰਤਾਵਾਂ ਨੇ ਉਸ ਨੂੰ ਪੈਰਾਂ ਸਿਰ ਖੜ੍ਹੇ ਨਾ ਹੋਣ ਦਿੱਤਾ। ਉਧਰ ਅਮਰੀਕਾ ਦੇ ਓਹਾਈਓ ਸੂਬੇ ਵਿੱਚ ਮਾਰਨ ਪਰਿਵਾਰ ਦਾ ਮੁਖੀ 5 ਦਿਨ ਹਸਪਤਾਲ ਵਿੱਚ ਦਾਖਲ ਰਹਿਣ ਮਗਰੋਂ ਦਮ ਤੋੜ ਗਿਆ। ਪਰਿਵਾਰ ਦੇ ਨਜ਼ਦੀਕੀ ਰਿਸ਼ਤੇਦਾਰ ਰਾਜਾ ਰਾਜਨ ਨੇ ਦੱਸਿਆ ਕਿ ਹਸਪਤਾਲ ਦਾ ਬਿੱਲ ਬਕਾਇਆ ਖੜ੍ਹਾ ਹੈ ਅਤੇ ਅੰਤਿਮ ਸੰਸਕਾਰ ਤੇ ਵੀ ਹਜ਼ਾਰਾਂ ਡਾਲਰ ਖਰਚ ਹੋਣਗੇ। ਮਾਰਨ ਦੀ ਪਤਨੀ ਇਸ ਮੁਸ਼ਕਿਲ ਸਮੇਂ ਦੌਰਾਨ ਲਾਚਾਰ ਹੈ, ਜਿਸ ਦਾ 6 ਸਾਲ ਦਾ ਬੇਟਾ ਵਿਸ਼ੇਸ਼ ਜ਼ਰੂਰਤਾਂ ਵਾਲਾ ਬੱਚਾ ਹੈ, ਜਦਕਿ 1.75 ਸਾਲ ਦੇ ਬੱਚੇ ਦੀ ਜ਼ਿੰਮੇਵਾਰੀ ਵੀ ਉਸ ਦੇ ਮੋਢਿਆਂ ਤੇ ਆ ਗਈ। ਬੇਗਾਨੇ ਮੁਲਕ ਵਿੱਚ ਪਰਿਵਾਰ ਦੇ ਬਹੁਤੇ ਜਾਣਕਾਰ ਵੀ ਮੌਜੂਦ ਨਹੀਂ ਅਤੇ ਵੱਡੇ-ਵੱਡੇ ਖਰਚੇ ਪੂਰੇ ਕਰਨੇ ਬਿਲਕੁਲ ਵੀ ਸੰਭਵ ਨਹੀਂ ਜਾਪਦੇ। ਮਾਰਨ ਦੇ ਚਲੇ ਜਾਣ ਮਗਰੋਂ ਪਰਿਵਾਰ ਦਾ ਇਮੀਗ੍ਰੇਸ਼ਨ ਸਟੇਟਸ ਵੀ ਖਤਮ ਹੋ ਚੁੱਕਾ ਹੈ ਅਤੇ ਭਾਰਤ ਵਾਪਸੀ ਕਰਨ ਵਾਸਤੇ ਆਰਥਿਕ ਸਹਾਇਤਾ ਦੀ ਲੋੜ ਹੋਵੇਗੀ।
ਵਿਨੀਪੈਗ ਨੇੜੇ ਔਸਬੋਰਨ ਪਿੰਡ 'ਚ ਮਹਿਲਾ ਲੁਟੇਰਿਆਂ ਨੇ ਆਪਣੀ ਭਰਾ ਭਾਬੀ ਕੋਲ ਰਹਿੰਦੀ 23 ਸਾਲਾ ਪੰਜਾਬਣ ਦੀ ਕੁੱਟਮਾਰ ਕਰਕੇ ਉਸ ਤੋਂ ਬੈਂਕ ਕਾਰਡ, ਨਗਦੀ ਅਤੇ ਹੋਰ ਦਸਤਾਵੇਜ਼ ਸਮਾਨ ਖੋਹ ਕੇ ਭੱਜ ਗਈਆਂ। ਪੁਲਿਸ ਨੇ ਗਰੋਹ 'ਚ ਸ਼ਾਮਲ ਨਾਬਾਲਗ ਨੂੰ ਗ੍ਰਿਫਤਾਰ ਕਰ ਲਿਆ, ਜਦਕਿ ਹੋਰਾਂ ਦੀ ਭਾਲ ਕੀਤੀ ਜਾ ਰਹੀ ਹੈ। ਪੀੜਤ ਤਨਪ੍ਰੀਤ ਰਾਤ ਸਮੇਂ ਕੰਮ ਤੋਂ ਘਰ ਪਰਤਦੇ ਹੋਏ ਬੱਸ ਤੋਂ ਉਤਰ ਕੇ ਘਰ ਜਾ ਰਹੀ ਸੀ। ਉਹ ਘਰ ਅੱਗੇ ਪਹੁੰਚੀ ਤਾਂ ਇਸ ਮਹਿਲਾ ਗਰੋਹ ਨੇ ਧੱਕੇ ਦੇ ਕੇ ਉਸ ਨੂੰ ਹੇਠਾਂ ਸੁੱਟ ਲਿਆ ਅਤੇ ਕਾਫੀ ਦੇਰ ਕੁੱਟਮਾਰ ਕਰਦੀਆਂ ਰਹੀਆਂ। ਉਸ ਦੀਆਂ ਚੀਕਾਂ ਸੁਣ ਕੇ ਨੇੜਲੇ ਲੋਕ ਮਦਦ ਲਈ ਆਏ ਤਾਂ ਮਹਿਲਾ ਗਰੋਹ ਦੇ ਮੈਂਬਰ ਭੱਜ ਗਏ। ਤਰਨਪ੍ਰੀਤ ਦੀ ਭਾਬੀ ਰਮਨਦੀਪ ਨੇ ਉਸ ਨੂੰ ਤੁਰੰਤ ਹਸਪਤਾਲ ਪਹੁੰਚਾਇਆ, ਜਿੱਥੇ ਕਈ ਘੰਟਿਆਂ ਬਾਅਦ ਉਸ ਨੂੰ ਹੋਸ਼ ਆਈ। ਡਾਕਟਰਾਂ ਨੂੰ ਉਸ ਦੀ ਸਰਜਰੀ ਵੀ ਕਰਨੀ ਪਈ। ਇਹ ਘਟਨਾ 22 ਜੂਨ ਰਾਤ ਦੀ ਦੱਸੀ ਜਾਂਦੀ ਹੈ। ਤਨਪ੍ਰੀਤ ਦਾ ਭਰਾ, ਜੋ ਭਾਰਤ ਗਿਆ ਹੋਇਆ ਸੀ, ਇਸ ਘਟਨਾ ਦਾ ਪਤਾ ਲੱਗਦੇ ਹੀ ਵਾਪਸ ਪਰਤ ਆਇਆ। ਪੁਲਿਸ ਅਨੁਸਾਰ ਗ੍ਰਿਫਤਾਰ ਕੀਤੀ 17 ਸਾਲਾ ਲੜਕੀ ਉੱਤੇ ਲੁੱਟ ਅਤੇ ਕੁੱਟਮਾਰ ਦੇ 7 ਦੋਸ਼ ਆਇਦ ਕੀਤੇ ਗਏ ਨੇ ਅਤੇ ਉਸ ਦੇ ਬਾਕੀ ਸਾਥੀਆਂ ਨੂੰ ਵੀ ਜਲਦੀ ਫੜ ਲਿਆ ਜਾਵੇਗਾ। ਵਿਨੀਪੈਗ ਦੀ ਇੱਕ ਔਰਤ ਨੂੰ ਜਹਾਜ਼ ਚੜ੍ਹਨ ਲੱਗਿਆਂ ਹਿਜਾਬ ਉਤਾਰਨ ਲਈ ਮਜਬੂਰ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਕਾਜ਼ੀ ਅਮੀਨ ਆਪਣੇ ਪਰਿਵਾਰ ਨਾਲ ਬੰਗਲਾਦੇਸ਼ ਗਈ ਸੀ। ਵਾਪਸੀ ਵੇਲੇ ਉਸਨੇ ਟੋਰਾਂਟੋ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਤੋਂ ਫਲਾਈਟ ਬਦਲਣੀ ਸੀ। ਕਸਟਮ ਤੋਂ ਲੰਘਣ ਮਗਰੋਂ ਜਦੋਂ ਉਹ ਜਹਾਜ਼ ਵਿੱਚ ਚੜ੍ਹਨ ਲੱਗੀ ਤਾਂ ਉਸ ਨੂੰ ਇੱਕ ਸਟਾਫ ਵੱਲੋਂ ਰੋਕਿਆ ਗਿਆ। ਅਮੀਨ ਨੇ ਕਿਹਾ, ਏਅਰਲਾਈਨ ਦੇ ਸਟਾਫ ਨੇ ਮੇਰਾ ਪਾਸਪੋਰਟ ਲਿਆ, ਮੇਰੇ ਪਾਸਪੋਰਟ ਨੂੰ ਦੇਖਿਆ, ਮੈਨੂੰ ਦੇਖਿਆ ਅਤੇ ਕਿਹਾ, ਮੇਰਾ ਪਾਸਪੋਰਟ ਮੇਰੇ ਚਿਹਰੇ ਨਾਲ ਮੇਲ ਨਹੀਂ ਖਾਂਦਾ, ਇਸ ਕਰਕੇ ਮੈਨੂੰ ਹਿਜਾਬ ਉਤਾਰਨਾ ਪੈਣਾ ਹੈ। ਹਿਜਾਬ ਇੱਕ ਧਾਰਮਿਕ ਪਹਿਰਾਵਾ ਹੈ ਜੋ ਕੁਝ ਮੁਸਲਿਮ ਔਰਤਾਂ ਪਹਿਨਦੀਆਂ ਨੇ। ਅਮੀਨ ਅਤੇ ਉਸ ਦੇ ਪਤੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਧਾਰਮਿਕ ਕਾਰਨਾਂ ਕਰਕੇ ਹਿਜਾਬ ਨਹੀਂ ਉਤਾਰਿਆ ਜਾ ਸਕਦਾ, ਪਰ ਸਟਾਫ ਨੇ ਗੱਲ ਅਣਸੁਣੀ ਕਰ ਦਿੱਤੀ। ਅਮੀਨ ਨੇ ਕਿਹਾ ਕਿ ਉਸ ਨੇ ਅਪਮਾਨਿਤ ਅਤੇ ਬੇਬਸ ਮਹਿਸੂਸ ਕੀਤਾ। ਅਮੀਨ ਦੀ ਪਾਸਪੋਰਟ ਫੋਟੋ 2016 ਵਿੱਚ ਹਿਜਾਬ ਪਹਿਨਣ ਤੋਂ ਪਹਿਲਾਂ ਲਈ ਗਈ ਸੀ। ਉਸ ਨੇ ਕਿਹਾ ਕਿ ਫਲੇਅਰ ਏਅਰਲਾਈਨਜ਼ ਨੇ ਉਸ ਨੂੰ ਹਿਜਾਬ ਹਟਾਉਣ ਲਈ ਕਿਹਾ ਕਿਉਂਕਿ ਪਾਸਪੋਰਟ ਫੋਟੋ ਵਿੱਚ ਉਸ ਦੇ ਵਾਲ ਵੱਖਰੇ ਦਿਖਾਈ ਦੇ ਰਹੇ ਸੀ। ਅਮੀਨ ਦੀ ਧੀ ਅਫਸਾਰਾ ਰਿਦਾ ਨੇ ਕਿਹਾ ਕਿ ਇਹ ਕੋਈ ਵਾਜਿਬ ਦਲੀਲ ਨਹੀਂ ਹੈ। ਕਾਜ਼ੀ ਅਮੀਨ ਦੀ ਬੇਟੀ ਅਫਸਾਰਾ ਰਾਦੇ ਕਹਿੰਦੀ ਹੈ ਕਿ ਉਹ ਫਲੇਅਰ ਏਅਰਲਾਈਨਜ਼ ਖਿਲਾਫ ਕਾਨੂੰਨੀ ਕਾਰਵਾਈ ਦੀ ਤਿਆਰੀ ਵਿੱਚ ਹੈ। ਅਫਸਾਰਾ ਨੇ ਕਿਹਾ ਕਿ ਮੇਰੇ ਵਾਲ ਭੂਰੇ ਨੇ, ਮੈਂ ਦੁਬਾਰਾ ਕਾਲੇ ਵਾਲਾਂ ਵਾਲੀ ਹੋ ਸਕਦੀ ਹਾਂ, ਤਾਂ ਕੀ ਉਹ ਜਹਾਜ਼ ਵਿੱਚ ਚੜ੍ਹਨ ਤੋਂ ਪਹਿਲਾਂ ਮੇਰੇ ਵਾਲਾਂ ਨੂੰ ਉਸੇ ਤਰ੍ਹਾਂ ਬਲੀਚ ਕਰਨ ਲਈ ਕਹਿਣਗੇ? ਇਸ ਦਾ ਕੋਈ ਮਤਲਬ ਨਹੀਂ। ਜਦੋਂ ਅਮੀਨ ਨੂੰ ਹਿਜਾਬ ਉਤਾਰਨ ਲਈ ਕਿਹਾ ਗਿਆ ਸੀ ਤਾਂ ਉਹ ਪਹਿਲਾਂ ਹੀ ਕਸਟਮ ਅਤੇ ਸਿਕਿਉਰਿਟੀ ਤੋਂ ਲੰਘ ਚੁੱਕੀ ਸੀ। Canadian Air Transport Safety Authority ਦੀ ਵੈਬਸਾਈਟ ਕਹਿੰਦੀ ਹੈ ਕਿ ਯਾਤਰੀਆਂ ਨੂੰ ਸਿਰ ਢੱਕਣ ਵਾਲੇ ਧਾਰਮਿਕ ਪਹਿਰਾਵੇ ਨੂੰ ਹਟਾਉਣ ਦੀ ਲੋੜ ਨਹੀਂ, ਜਦੋਂ ਤੱਕ ਸਕਰੀਨਿੰਗ ਦੌਰਾਨ ਕੁਝ ਸ਼ੱਕੀ ਨਾ ਲੱਗੇ। ਦਿਸ਼ਾ ਨਿਰਦੇਸ਼ ਕਹਿੰਦੇ ਨੇ ਕਿ ਜੇਕਰ ਸਰੀਰਕ ਤਲਾਸ਼ੀ ਦੀ ਲੋੜ ਹੋਵੇ ਤਾਂ ਯਾਤਰੀਆਂ ਨੂੰ ਇੱਕ ਨਿੱਜੀ ਕਮਰੇ ਵਿੱਚ ਤਲਾਸ਼ੀ ਲੈਣ ਦਾ ਵਿਕਲਪ ਦਿੱਤਾ ਜਾਣਾ ਚਾਹੀਦਾ ਹੈ। ਅਮੀਨ ਨੇ ਕਿਹਾ ਕਿ ਉਸ ਨੂੰ ਇਹ ਵਿਕਲਪ ਨਹੀਂ ਦਿੱਤਾ ਗਿਆ। ਫਲੇਅਰ ਏਅਰਲਾਈਨਜ਼ ਦਾ ਕਹਿਣਾ ਹੈ ਕਿ ਉਹ ਵਰਕਰ ਕੰਪਨੀ ਦੇ ਗਰਾਊਂਡ ਪਾਰਟਨਰ AGI ਲਈ ਨੌਕਰੀ ਕਰਦਾ ਹੈ। ਫਲੇਅਰ ਨੇ ਕਿਹਾ ਕਿ ਉਹ ਵਰਕਰ ਛੁੱਟੀ ਤੇ ਹੈ ਅਤੇ ਜਾਂਚ ਚੱਲ ਰਹੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਾਰੇ ਭਾਈਵਾਲ ਸਤਿਕਾਰ, ਪੇਸ਼ੇਵਰਤਾ ਅਤੇ ਗੈਰ ਭੇਦਭਾਵ ਦੇ ਉਹੀ ਮਿਆਰ ਕਾਇਮ ਰੱਖਣਗੇ ਜੋ ਅਸੀਂ ਆਪਣੀ ਟੀਮ ਲਈ ਜ਼ਰੂਰੀ ਕੀਤੇ ਨੇ।
ਕੈਨੇਡਾ ਦੇ ਬੀ.ਸੀ. ਵਿੱਚ ਨਸ਼ਿਆਂ ਦੀ ਓਵਰਡੋਜ਼ ਕਾਰਨ ਅਪ੍ਰੈਲ ਮਹੀਨੇ ਦੌਰਾਨ 165 ਜਣਿਆਂ ਨੇ ਜਾਨ ਗਵਾਈ। ਬੀ.ਸੀ. ਕੋਰੋਨਰਜ਼ ਸਰਵਿਸ ਵੱਲੋਂ ਤਾਜ਼ਾ ਅੰਕੜੇ ਅਨੁਸਾਰ ਫਰਵਰੀ ਅਤੇ ਮਾਰਚ ਦੇ ਮੁਕਾਬਲੇ ਵੱਧ ਬਣਦਾ ਏ, ਜਦੋਂ ਫਰਵਰੀ ਦੌਰਾਨ 132 ਜਣਿਆਂ ਦੀ ਜਾਨ ਗਈ ਅਤੇ ਮਾਰਚ ਦੌਰਾਨ 143 ਜਣਿਆਂ ਨੇ ਦਮ ਤੋੜਿਆ। ਮੌਜੂਦਾ ਵਰ੍ਹੇ ਦੌਰਾਨ ਸਭ ਤੋਂ ਵੱਧ 185 ਮੌਤਾਂ ਫਰੇਜ਼ਰ ਹੈਲਥ ਰੀਜਨ ਵਿੱਚ ਹੋਈਆਂ, ਜਦਕਿ ਵੈਨਕੂਵਰ ਕੋਸਟਲ ਹੈਲਥ ਰੀਜਨ ਵਿੱਚ 155 ਮੌਤਾਂ ਹੋਣ ਦੀ ਰਿਪੋਰਟ ਹੈ। ਅਪ੍ਰੈਲ ਮਹੀਨੇ ਦੇ ਅੰਕੜਿਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਨਸ਼ਿਆਂ ਦੀ ਓਵਰਡੋਜ਼ ਕਾਰਨ ਰੋਜ਼ਾਨਾ 5.5 ਮੌਤਾਂ ਹੋਈਆਂ ਨੇ, ਜੋ ਮੌਜੂਦਾ ਵਰ੍ਹੇ ਦਾ ਸਭ ਤੋਂ ਉੱਚਾ ਅੰਕੜਾ ਦੱਸਿਆ ਜਾ ਰਿਹਾ ਹੈ। 47% ਮੌਤਾਂ ਨਿੱਜੀ ਰਿਹਾਇਸ਼ ਵਿੱਚ ਹੋਈਆਂ, ਜਦਕਿ 21% ਲੋਕਾਂ ਨੇ ਖੁੱਲ੍ਹੇ ਆਸਮਾਨ ਹੇਠ ਦਮ ਤੋੜਿਆ। ਬੀਸੀ ਗ੍ਰੀਨ ਪਾਰਟੀ ਦੇ ਅੰਤਰਿਮ ਆਗੂ ਜੈਰੇਮੀ ਨੇ ਐਨਡੀਪੀ ਸਰਕਾਰ ਨੂੰ ਨਿਸ਼ਾਨਾ ਬਣਾਉਂਦਿਆਂ ਕਿਹਾ ਕਿ ਜ਼ਹਿਰੀਲੀਆਂ ਦਵਾਈਆਂ ਦਾ ਸੰਕਟ ਵੱਡਾ ਜਾਨੀ ਨੁਕਸਾਨ ਕਰ ਰਿਹਾ ਹੈ। ਅਪ੍ਰੈਲ ਵਿੱਚ ਨਸ਼ਿਆਂ ਕਾਰਨ ਮਰਨ ਵਾਲਿਆਂ ਦੀ ਗਿਣਤੀ ਵਧੀ। ਖੁੱਲ੍ਹੇ ਆਸਮਾਨ ਹੇਠ ਹੋਣ ਵਾਲੀਆਂ ਮੌਤਾਂ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ 2022 ਵਿੱਚ ਇਹ ਅੰਕੜਾ 15% ਦਰਜ ਕੀਤਾ ਗਿਆ, ਜੋ ਕਿ ਹੁਣ ਵੱਧ ਕੇ 21% ਹੋ ਚੁੱਕਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਕੁੱਲ ਮੌਤਾਂ ਵਿੱਚੋਂ 67% ਲੋਕਾਂ ਦੀ ਉਮਰ 30 ਤੋਂ 59 ਸਾਲ ਦਰਮਿਆਨ ਦਰਜ ਕੀਤੀ ਗਈ ਹੈ, ਜਦਕਿ 76% ਮਰਦ ਅਤੇ ਬਾਕੀ ਔਰਤਾਂ ਨੇ। ਦੂਜੇ ਪਾਸੇ ਪਿਛਲੇ ਸਾਲ ਜਨਵਰੀ ਤੋਂ ਅਕਤੂਬਰ ਤੱਕ 1925 ਜਣਿਆਂ ਨੇ ਓਵਰਡੋਜ਼ ਕਾਰਨ ਜਾਨ ਗਵਾਈ ਅਤੇ ਇਹ ਅੰਕੜਾ 2023 ਦੇ ਮੁਕਾਬਲੇ ਪਹਿਲੇ 10 ਮਹੀਨੇ ਦੇ ਮੁਕਾਬਲੇ 10% ਘੱਟ ਬਣਦਾ ਹੈ। ਬੀਸੀ ਕੋਰੋਨਰਸ ਸਰਵਿਸ ਵੱਲੋਂ ਭਵਿੱਖ ਵਿੱਚ ਜਾਨੀ ਨੁਕਸਾਨ ਦੇ ਅੰਕੜੇ ਹੇਠਾਂ ਆਉਣ ਦੀ ਉਮੀਦ ਜ਼ਾਹਰ ਕੀਤੀ ਗਈ ਹੈ। ਜਾਨੀ ਨੁਕਸਾਨ ਵਿੱਚ ਕਮੀ ਆਉਣ ਦੇ ਬਾਵਜੂਦ ਨਸ਼ੀਲੇ ਪਦਾਰਥ ਬੀਸੀ ਵਿੱਚ ਗੈਰ ਕੁਦਰਤੀ ਮੌਤਾਂ ਦਾ ਸਭ ਤੋਂ ਵੱਡਾ ਕਾਰਨ ਬਣੇ ਹੋਏ ਨੇ। ਸੂਬੇ ਵਿੱਚ ਹੁੰਦੇ ਕਤਲਾਂ, ਖੁਦਕੁਸ਼ੀਆਂ, ਹਾਦਸਿਆਂ ਅਤੇ ਬਿਮਾਰੀਆਂ ਕਾਰਨ ਮਰਨ ਵਾਲਿਆਂ ਤੋਂ ਜ਼ਿਆਦਾ ਜਾਨੀ ਨੁਕਸਾਨ ਨਸ਼ਿਆਂ ਦੀ ਓਵਰਡੋਜ਼ ਕਾਰਨ ਹੋ ਰਿਹਾ ਹੈ। ਤਕਰੀਬਨ ਹਰ ਉਮਰ ਵਰਗ ਦੇ ਲੋਕ ਨਸ਼ਿਆਂ ਦੀ ਮਾਰ ਹੇਠ ਆ ਰਹੇ ਨੇ, ਪਰ ਅਣਥੱਕ ਯਤਨਾਂ ਸਦਕਾ ਮੌਤਾਂ ਦਾ ਅੰਕੜਾ ਕਾਫੀ ਹੇਠਾਂ ਤੱਕ ਆਇਆ ਏ। ਇਸ ਨੂੰ ਹੋਰ ਹੇਠਾਂ ਲਿਆਉਣ ਲਈ ਹਾਲੇ ਬਹੁਤ ਕੁਝ ਕੀਤਾ ਜਾਣਾ ਬਾਕੀ ਹੈ। ਸਭ ਤੋਂ ਜ਼ਿਆਦਾ ਮੌਤਾਂ ਦਾ ਕਾਰਨ ਫੈਂਟਾਨਿਲ ਦੱਸੀ ਜਾ ਰਹੀ ਹੈ ਅਤੇ 87% ਤੋਂ ਵੱਧ ਜਾਨਾਂ ਇਸ ਖਤਰਨਾਕ ਨਸ਼ੇ ਕਾਰਨ ਗਈਆਂ ਨੇ।